ਫਿਲਮ ਆਈ ਸੀ ਗਾਂਧੀ ਦਾ ਗੈਂਗਸਟਰ। ਉਹ ਨੌਜਵਾਨ ਸੀ ਇੱਕ ਗਾਂਧੀ, ਗਾਂਧੀ ਖੰਨੇ ਵਾਲਾ। ਉਹਦੀ ਕਿਸੇ ਨਾਲ ਦੁਸ਼ਮਣੀ ਸੀ ਸਾਹਮਣੇ। ਉਹ ਆਪਸ ਵਿੱਚ ਲੜ ਕੇ ਕੀ ਹੋਇਆ, ਗਾਂਧੀ ਮਾਰਿਆ ਗਿਆ। ਸਾਹਮਣੇ ਵਾਲਾ ਕੋਈ ਭਲਵਾਨ ਸੀ, ਪਤਾ ਨਹੀਂ ਕੌਣ ਸੀ, ਮੈਨੂੰ ਬਹੁਤ ਨਹੀਂ ਪਤਾ। ਤੇ ਉਹ ਕੀ ਚੱਕਰ ਹੋਇਆ, ਉਹ ਕਹਾਣੀ ਹਾਲੇ ਕਿਸੇ ਨੂੰ ਚੱਜ ਨਾਲ ਪਤਾ ਨਹੀਂ ਹੈਗੀ। ਪਰ ਉਹਦਾ ਫਾਇਦਾ ਕਿਹਨੇ ਉਠਾਇਆ? ਆਹ ਇੱਕ DEV KHAROD. ਪਹਿਲੋਂ ਇਹਨੇ ਆਪਣੇ ਮਾਸੜਾਂ, ਫੁੱਫੜਾਂ, ਤਾਇਆਂ, ਚਾਚਿਆਂ ਦੇ ਪੈਸੇ ਲਵਾ ਲਵਾ ਕੇ ਫਿਲਮਾਂ ਬਣਾਈਆਂ ਹੀਰੋ ਆਉਣ ਵਾਸਤੇ ਵੀ ਮੈਂ ਹੀਰੋ ਬਣਨਾ। ਫਿਰ ਇਹਨੇ ਉਸ ਫਿਲਮ 'ਚ ਪੈਸਾ ਲਾਇਆ। ਇਹ ਕਹਿੰਦੇ ਗਾਂਧੀ ਦੇ ਘਰ ਆ ਕੇ ਬੈਠਾ ਰਹਿੰਦਾ ਸੀ। ਉਹ ਫੇਰ ਦੁਬਾਰਾ ਕੋਈ ਭਰਾ, ਉਹ ਪਰਿਵਾਰ ਗਾਂਧੀ ਦਾ ਵਿਚਾਰਾ ਚੁੱਪਚਾਪ ਇੱਜ਼ਤ ਦੀ ਰੋਟੀ ਖਾ ਰਿਹਾ ਸੀ। ਉਹ ਸ਼ਰੀਫ, ਦਸ ਪੰਦਰਾਂ ਕਿੱਲੇ ਪੈਲੀ ਜਿੱਦਾਂ ਵੀ ਹੈ ਨਾ, ਉਹਦਾ ਭਰਾ ਸੀ ਵੱਡਾ, ਉਹ ਰੋਟੀ ਖਾ ਰਿਹਾ ਸੀ ਵਿਚਾਰਾ। ਇਹਨਾਂ ਫਿਲਮ ਬਣਾਉਣ ਦੇ ਚੱਕਰ 'ਚ, ਪੈਸੇ ਕਮਾਉਣ ਦੇ ਚੱਕਰ 'ਚ, ਹੀਰੋ ਬਣਨ ਦੇ ਚੱਕਰ 'ਚ ਇਸ ਲੰਡੂ ਨੇ ਉਹ ਫੇਰ ਦੁਬਾਰਾ ਉਹਨਾਂ ਦੀ ਦੁਸ਼ਮਣੀ ਜਿੰਦਾ ਕਰਤੀ। ਦੁਸ਼ਮਣੀ ਜਿੰਦਾ ਕਰਤੀ, ਉਹਦੇ ਭਰਾ ਦਾ ਕਤਲ ਹੋ ਗਿਆ, ਇਹ ਉਹਦੇ ਘਰ ਵੀ ਨਹੀਂ ਗਿਆ। ਉਹ ਗਾਂਧੀ ਦਾ ਘਰ ਬਰਬਾਦ ਹੋ ਗਿਆ। ਉਹ ਦੋ ਭਰਾ ਸੀ, ਇਹ ਗਾਂਧੀ ਪਹਿਲੋਂ ਜੋ ਵੀ ਹੋ ਗਿਆ, ਬਾਅਦ ਚ ਉਹਦਾ ਭਰਾ ਇੱਜ਼ਤ ਦੀ ਰੋਟੀ ਖਾਂਦਾ ਸੀ ਵਿਚਾਰਾ। ਜਿੱਦਾਂ ਅਸੀਂ ਦਸ ਵੀਹ ਕਿੱਲੇ ਵਾਲੇ, ਉੱਦਾਂ ਹੀ ਉਹ ਵੀ ਸੀ। ਇਸ ਲੰਡੂ ਨੇ ਫਿਲਮ ਬਣਾਈ, ਉਹਨਾਂ ਦੀ ਦੁਸ਼ਮਣੀ ਖੜ੍ਹੀ ਕਰਤੀ, ਆਪ ਕਰੋੜਾਂ ਰੁਪਈਏ ਕਮਾ ਲਏ, ਹੀਰੋ ਬਣ ਗਿਆ, ਬਾਅਦ ਚ ਉਹਦੇ ਘਰ ਵੀ ਨਹੀਂ ਗਿਆ, ਉਹਦਾ ਘਰ ਬਰਬਾਦ ਹੋ ਗਿਆ ਗਾਂਧੀ ਦਾ। ਇਹ ਇਹਨਾਂ ਦੀ ਔਕਾਤ ਆ ਗਾਂਡੂਆਂ ਦੀ। ਇਹ ਨਚਾਰ ਤੇ ਭੰਡ ਪੰਜਾਬ ਦੀ ਜਵਾਨੀ ਖਾ ਗਏ, ਪੰਜਾਬ ਦੀ ਜਵਾਨੀ। ਇਹ ਕਿਹੋ ਜਿਹੀਆਂ ਫਿਲਮਾਂ ਬਣਾ ਰਹੇ ਆ? ਬੜੀ ਘਟੀਆ ਘਟੀਆ ਸਿਸਟਮ ਲੋਕਾਂ ਨੂੰ ਦਿਖਾ ਰਹੇ, ਬੜਾ ਘਟੀਆ। ਬਚੋ ਇਹਨਾਂ ਤੋਂ। ਇਹ ਸੱਪ ਲੋਕ ਆ, ਸੱਪ ਲੋਕ, ਸੱਪ, ਅਸਲੀ ਸੱਪ। ਇੱਕ ਤਾਂ ਸੱਪ ਦੇ ਪੈਰ ਆਵੇ ਤੇ ਸੱਪ ਡੰਗ ਮਾਰਦਾ ਨਾ, ਇਹ ਆਪਣੇ ਪ੍ਰੋਫਿਟ ਵਾਸਤੇ ਸਮਾਜ ਨੂੰ ਡੰਗਦੇ ਆ। ਇਹਨਾਂ ਪੰਜਾਬ ਨੂੰ ਜੋਕਰ, ਗੁੰਡੇ, ਮਵਾਲੀ, ਪੂਰੇ ਪੰਜਾਬ ਦੁਨੀਆ ਨੂੰ ਸਟੈਬਲਿਸ਼ ਕਰਤਾ। ਪੰਜਾਬੀ ਇਹੋ ਜਿਹੇ ਹੁੰਦੇ। ਉਹ ਪੰਜਾਬੀਆਂ ਦੀ ਕੀ ਹਾਲਤ ਆ, ਮੈਂ ਪਿੰਡ ਰਹਿੰਦਾ ਯਾਰ, ਸਵੇਰ ਤੋਂ ਸ਼ਾਮ ਤੱਕ ਲੋਕ ਕੰਮ ਕਰਦੇ ਰਹਿੰਦੇ ਆ, ਉਹਨਾਂ ਦੀ ਰੋਟੀ ਪੂਰੀ ਨਹੀਂ ਹੁੰਦੀ, ਕਰਜ਼ੇ ਨਹੀਂ ਲਹਿੰਦੇ। ਇੱਕ ਵਿਆਹ ਕਰ ਲੈਣ ਤੇ ਕੁੜੀਆਂ ਦਸ ਸਾਲ ਉਹ ਪੈਸੇ ਨਹੀਂ ਉਹ ਟੈਂਟਾਂ ਵਾਲਿਆਂ ਦੇ ਪੂਰੇ ਹੁੰਦੇ।
ਇੱਕ ਵਾਰ ਸਾਡੀ ਫਸਲ ਮਰ ਜਾਏ, ਪਾਣੀ ਆ ਜਾਏ ਤੇ ਘਰ ਸੋਗ ਪੈ ਜਾਂਦਾ। ਇਹ ਕਿਹੜੇ ਪੰਜਾਬ 'ਚ ਰਹਿੰਦੇ ਆ ਇਹ ਗੰਦ? ਉਹ ਪੰਜਾਬ ਦੇ ਲੋਕੋ, ਇਹ ਸਭ ਤੁਹਾਡੀ ਭ੍ਰਿਸ਼ਟ ਬੁੱਧੀ ਦੀ ਵਜ੍ਹਾ ਨਾਲ ਆ। ਜਾਗੋ ਯਾਰ, ਜਾਗੋ। ਉਹ ਸਾਡੇ ਸੂਰਮੇ ਜਾਗਦੇ ਹੁੰਦੇ ਸੀ, ਜਿਨ੍ਹਾਂ ਕਾਬਲਾਂ ਕੰਧਾਰਾਂ ਨਾਲ ਟੱਕਰਾਂ ਲਈਆਂ ਸੀ, ਉਹ ਇੰਨੇ ਮੂਰਖ ਨਹੀਂ ਹੁੰਦੇ ਸੀ, ਇੰਨੇ ਬੁੱਧੀ ਭ੍ਰਿਸ਼ਟ ਨਹੀਂ ਹੁੰਦੇ ਸੀ। ਸਿਆਣੇ ਬਣੋ ਯਾਰ, ਸਿਆਣੇ ਬਣੋ। ਪੰਜਾਬ ਦਾ ਬਹੁਤ ਨੁਕਸਾਨ ਹੋਇਆ ਵੀਰੋ। ਮੈਂ ਪੰਜ ਕੁਸ਼ਾਨ ਵੰਸ਼ ਤੋਂ ਲੈ ਕੇ ਹੁਣ ਤੱਕ ਦਾ ਪੰਜ ਹਜ਼ਾਰ ਸਾਲ ਦਾ ਪੰਜਾਬ ਦਾ ਇਤਿਹਾਸ ਮੇਰੇ ਮੂੰਹ ਜ਼ਬਾਨੀ ਯਾਦ ਆ। ਪੰਜਾਬ ਦੀ ਬੇਟੀ ਨੇ ਇਸ ਤੋਂ ਪਹਿਲਾਂ ਕਦੀ ਜਿਸਮ ਨਹੀਂ ਵੇਚਿਆ ਸੀ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਧੀ ਜਿਸਮ ਵੇਚ ਰਹੀ। ਉਹ ਧੀਆਂ ਕਿਹਨਾਂ ਦੀਆਂ ਆ? ਉਹ ਸਾਡੀਆਂ ਦਸਾਂ ਵੀਹਾਂ ਕਿੱਲਿਆਂ ਵਾਲਿਆਂ ਦੀਆਂ ਆ। ਉਹ ਸੌ ਦੋ ਦੋ ਸੌ ਕਿੱਲੇ ਵਾਲੇ, ਪੰਜ ਸੌ ਕਿੱਲੇ ਵਾਲੇ, ਪੰਜ ਹਜ਼ਾਰ ਕਿੱਲੇ ਵਾਲਿਆਂ ਦੀਆਂ ਧੀਆਂ ਨਹੀਂ ਹੈਗੀਆਂ। ਉਹ ਇੱਦਾਂ ਡੌਂਕੀਆਂ ਨਾਲ ਨਹੀਂ ਜਾਂਦੇ ਦੋ ਨੰਬਰ 'ਚ ਜਾਂ ਆਈਲੈਟਸ ਕਰਕੇ ਨਹੀਂ ਜਾਂਦੇ। ਉਹ ਸਾਡੀਆਂ ਧੀਆਂ ਆ, ਸਾਡੀਆਂ ਭੈਣਾਂ ਆ, ਉਹ ਜਿਹੜੀਆਂ ਜਿਸਮ ਵੇਚ ਰਹੀਆਂ। ਇਹ ਸੋਚਣਾ ਪੈਣਾ ਪੰਜਾਬ ਦੇ ਲੋਕੋ, ਇਹ ਸੋਚਣਾ ਪੈਣਾ ਯਾਰ। ਇਹ ਗਾਂਡੂ ਕੰਜਰਾਂ ਨੂੰ, ਇਹਨਾਂ ਗਾਂਡੂ ਕੰਜਰਾਂ ਦਾ ਬਾਈਕਾਟ ਕਰੋ, ਇਹਨਾਂ ਗੰਦਾਂ ਦਾ। ਇਹ ਸੱਪ ਇਹ ਬੜੇ ਖਤਰਨਾਕ ਸੱਪ ਆ ਇਹ। ਆ ਕਿਹੜੀਆਂ ਫਿਲਮਾਂ ਦੇ ਕੀ ਪੰਜਾਬ ਨੂੰ ਦੇਣਾ ਇਹਨਾਂ ਦੀ? ਕਿਹੜੀ ਇਹਨਾਂ ਚੱਜ ਦੀ ਫਿਲਮ ਬਣਾਈ ਆ? ਲੋਕਾਂ ਨੂੰ ਗੁੰਡਾਗਰਦੀ ਵਿਖਾ ਵਿਖਾ ਕੇ ਇਹ ਪੈਸੇ ਕਮਾਉਂਦੇ, ਲੋਕਾਂ ਦੇ ਮੁੰਡਿਆਂ ਨੂੰ ਗੁੰਡੇ ਬਣਾ ਬਣਾ ਕੇ ਲੋ ਜਿਹੋ ਜਿਹਾ ਵਿਖਾਉਂਦੇ ਲੋਕਾਂ ਨੇ ਉਹੋ ਜਿਹਾ ਹੀ ਕਰਨਾ। ਜੋ ਲੋਕਾਂ ਨੂੰ ਦੀਂਹਦਾ ਨਾ, ਆਮ ਜਨਤਾ ਨੂੰ ਦਿਖਾ ਦਿੱਤਾ ਜਾਂਦਾ, ਲੋਕ ਉਹੋ ਜਿਹਾ ਹੀ ਕਰਦੇ ਆ। ਇਹ ਚੋਰ, ਠੱਗ, ਫਰਾਡ, ਦੱਲੇ, ਮੱਕਾਰ, ਨੀਚ, ਇਹ ਸਾਲੇ ਸਾਡੇ ਹੀਰੋ ਬਣ ਗਏ। ਹੱਦ ਹੋ ਗਈ ਯਾਰ, ਹੱਦ ਹੋ ਗਈ ਵੀਰੋ। ਮੈਂ ਵੀ ਇੱਕ ਕਲਾਕਾਰ ਹਾਂ, ਮੇਰਾ ਦਿਲ ਨਹੀਂ ਕਰਦਾ ਸੀ, ਕਿਉਂਕਿ ਕਲਾਕਾਰ ਬੰਦਾ ਹਮੇਸ਼ਾ ਡਰਦਾ ਕਿ ਮੈਂ ਚੱਕਰ 'ਚ ਇਹੋ ਜਿਹਾ 'ਚ ਨਾ ਪਾਵਾਂ, ਵੀ ਮੈਂ ਕਲਾਕਾਰ ਹਾਂ, ਮੈਂ ਤਾਂ ਹਰ ਬੰਦੇ ਨਾਲ ਵਰਤਣਾ। ਪਰ ਯਾਰ ਜਦੋਂ ਭੈਣ ਦੀ ਟੰਗ ਇਹੋ ਜਿਹੀ ਕਲਾਕਾਰੀ ਦੀ ਘੰਟੇ ਦੇ ਵੱਜੀ ਇਹੋ ਜਿਹੀ ਕਲਾਕਾਰੀ, ਭੈਣ ਜੋ ਸਾਹਮਣੇ ਯਾਰ ਸਮਾਜ ਡੁੱਬਦਾ ਹੋਵੇ ਤਾਂ ਮੈਂ ਘੰਟੇ ਦਾ ਕਲਾਕਾਰ ਹਾਂ। ਜੇ ਮੇਰਾ ਸਮਾਜ ਹੀ ਡੁੱਬ ਗਿਆ, ਖਤਮ ਹੋ ਗਿਆ, ਮੈਂ ਕਲਾਕਾਰੀ ਕਿਹਨੂੰ ਵਿਖਾਉਣੀ ਆਪਣੀ? ਵੀਰੋ ਉਹ ਜਾਗੋ, ਜਾਗੋ, ਜਾਗੋ ਯਾਰ, ਜਾਗੋ। ਇਹਨਾਂ ਗਾਂਡੂਆਂ ਤੋਂ, ਇਹਨਾਂ ਕੰਜਰਾਂ ਤੋਂ ਮੁਕਤ ਹੋਵੋ। ਇਹਨਾਂ ਗਾਂਡੂਆਂ ਕੰਜਰਾਂ ਤੋਂ ਮੁਕਤ ਹੋਵੋ, ਮੁਕਤ ਹੋਵੋ, ਮੁਕਤ ਹੋਵੋ ਯਾਰ, ਮੁਕਤ ਹੋਵੋ। ਪਲੀਜ਼ ਹੱਥ ਜੋੜ ਕੇ ਬੇਨਤੀ ਆ, ਮੁਕਤ ਹੋਵੋ ਇਹਨਾਂ ਕੰਜਰਾਂ ਤੋਂ ਯਾਰ। ਸਾਡੇ ਸੂਰਮੇ ਬੜੇ ਹੋਏ ਆ। ਇੱਕ ਭਗਤ ਸਿੰਘ ਨਹੀਂ ਹੋਇਆ ਪੰਜਾਬ 'ਚ, ਬੜੇ ਭਗਤ ਸਿੰਘ ਹੋਏ ਆ। ਅਸੀਂ ਉਹਨਾਂ ਨੂੰ ਭੁੱਲ ਗਏ। ਅਸੀਂ ਆ ਗੰਦ ਮੰਦ ਸਿਰ ਤੇ ਬਹਾ ਲਿਆ ਯਾਰ। ਗਾ ਜੋ ਗੰਦ ਮੰਦ ਅਸੀਂ ਸਿਰ ਤੇ ਬਹਾ ਬੈਠੇ, ਹੱਦ ਹੋ ਗਈ ਯਾਰ।
ਤੇ ਗੰਦ ਮੰਦ ਯਾਰ ਇੰਨਾ, ਸਾਡੀ ਧੀ ਵਿਦੇਸ਼ਾਂ 'ਚ ਸਰੀਰ ਵੇਚਣ ਡਈ ਆਪਣਾ, ਉਹ ਕਿਉਂ? ਉਹਦਾ ਕਾਰਨ ਕੀ ਆ? ਇਹ ਸਭ ਖੱਚ ਲੋਕ, ਖੱਚ ਖੱਚ ਖੱਚ, ਇਹਨਾਂ ਖੱਚਾਂ ਦੀ ਵਜ੍ਹਾ ਨਾਲ ਸਾਨੂੰ ਆਪਣਾ ਦਿਮਾਗ ਹਿਲਾਉਣਾ ਪੈਣਾ ਆ। ਮਹਾਰਾਜ ਨੇ ਕਿਹਾ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਮੈਂ ਕੋਈ ਸੂਰਾ ਨਹੀਂ ਹੈਗਾ, ਸੂਰਮਾ ਨਹੀਂ ਹੈਗਾ, ਪਰ ਮੈਨੂੰ ਬੋਲਣਾ ਪਿਆ ਆ, ਬੋਲਣਾ ਪਿਆ ਯਾਰ ਕਿ ਭੈਣ ਚੋ ਯਾਰ ਸਮਾਜ ਦਾ ਬੇੜਾ ਹੀ ਗਰਕ ਹੋ ਗਿਆ ਤੇ ਕੱਲ੍ਹ ਨੂੰ ਭੈਣ ਚੋ ਸਾਡੀਆਂ ਔਲਾਦਾਂ ਸਾਨੂੰ ਲਾਹਨਤਾਂ ਨਾ ਪਾਉਣਗੀਆਂ ਵੀ ਕੰਜਰੋ ਤੁਸੀਂ ਇੰਨਾ ਵੀ ਨਹੀਂ ਬੋਲੇ, ਕੰਜਰੋ ਤੁਸੀਂ ਚੁੱਪ ਹੀ ਰਹੇ, ਕੰਜਰੋ ਤੁਸੀਂ ਬੋਲ ਨਹੀਂ ਸਕਦੇ ਸੀ, ਕੰਜਰੋ ਤੁਸੀਂ ਗਾਂਡੂ ਸੀ। ਕੱਲ੍ਹ ਨੂੰ ਮੈਨੂੰ ਆਹ ਗੱਲ ਨਾ ਕਹੀ ਜਾਵੇ। ਜਾਗੋ ਯਾਰ ਜਾਗੋ, ਇਹ ਗੰਦ ਖਾਨੇ ਦਾ ਬਾਈਕਾਟ ਕਰੋ। ਬੜੇ ਸੂਰਮੇ ਆ ਯਾਰ, ਹੀਰੋ ਸਾਡੇ ਬੜੇ ਆ, ਭਲਵਾਨ ਸਾਡੇ ਬੜੇ ਹੀਰੋ ਆ, ਕਬੱਡੀ ਵਾਲੇ ਬੜੇ ਹੀਰੋ ਆ, ਹੋਰ ਤਰ੍ਹਾਂ ਤਰ੍ਹਾਂ ਦੇ ਹੀਰੋ ਆ ਯਾਰ। ਇੱਕ ਉਹ ਕਪਾਨੀ ਸਰਦਾਰ ਵੀ ਸਾਡਾ ਹੀਰੋ ਆ ਜਿਹਨੇ ਇੰਟਰਨੈਟ ਦੀ ਖੋਜ ਕੀਤੀ ਆ। ਮਨਮੋਹਨ ਸਿੰਘ ਵੀ ਸਾਡਾ ਹੀਰੋ ਆ, ਦੁਨੀਆ ਉਹਨੂੰ ਸਲੂਟ ਕਰਦੀ ਆ। ਉਹੋ ਜਿਹਾ ਬੰਦਿਆਂ ਨੂੰ ਆਪਣੇ ਹੀਰੋ ਬਣਾਓ ਯਾਰ। ਇਹ ਗੰਦਮੰਦ, ਇਹ ਨਚਾਰਾਂ ਭੰਡਾਂ ਨੀਚਾਂ ਨੂੰ ਹੀਰੋ ਨਾ ਬਣਾਓ ਯਾਰ। ਧੰਨਵਾਦ ਵੀਰੋ, ਧੰਨਵਾਦ, ਧੰਨਵਾਦ।